ਕਿੰਨਾ ਹੈਲਪ ਹੈ ਜੀ? ਪੰਜ ਸੌ ਰੁਪਇਆ ਮਹੀਨਾ। ਪੰਜ ਸੌ ਰੁਪਇਆ ਮਹੀਨੇ 'ਚ ਮੈਂ ਆਪਣੀ ਡਾਟਰ ਨੂੰ, ਤੁਹਾਨੂੰ ਲੱਗਦਾ ਪ੍ਰਾਈਵੇਟ ਸਕੂਲ 'ਚੋਂ ਕੱਢ ਕੇ ਸਰਕਾਰੀ ਸਕੂਲ 'ਚ ਪਾਊਂਗਾ ਸਿਰਫ ਪੰਜ ਸੌ ਰੁਪਇਆ ਲੈਣ ਲਈ? ਤੁਸੀਂ ਮੰਨੋਗੇ? ਮਤਲਬ ਇਹ ਰਵਨੀਤ ਸਿੰਘ ਜੀ ਬਿੱਟੂ ਜੀ ਆ ਨਾਲ ਗੁਆਂਢ 'ਚ ਬੈਠੇ ਨੇ, ਤਾਂ ਸਾਡੇ ਵੱਲੋਂ ਕੰਪਲੀਟ ਫੇਲੀਅਰ ਹੈ ਜੀ ਇਹਨਾਂ ਦਾ,
congress ਪਾਰਟੀ ਨੇ ਇੱਕ ਵਾਰ ਫਿਰ ਤੋਂ Ludhiana ਸੀਟ ਦੇ ਲਈ ਸਾਂਸਦ ਰਵਨੀਤ ਸਿੰਘ ਬਿੱਟੂ ਦੇ ਵਿੱਚ ਭਰੋਸਾ ਜਤਾਇਆ। ਰਵਨੀਤ ਸਿੰਘ ਬਿੱਟੂ ਨੂੰ ਫਿਰ Ludhiana ਤੋਂ ਉਮੀਦਵਾਰੀ ਦੀ ਟਿਕਟ ਦਿੱਤੀ ਗਈ ਹੈ। ਇਸ ਬਾਰੇ Ludhiana ਦੇ ਲੋਕ ਕੀ ਸੋਚਦੇ ਨੇ, ਪਿਛਲੇ ਪੰਜ ਸਾਲ ਬਿੱਟੂ ਦੇ ਕਿਸ ਤਰ੍ਹਾਂ ਦੇ ਰਹੇ ਨੇ, ਕੀ Ludhiana ਦੇ ਵਿੱਚ ਲੋਕਾਂ ਦੀ ਸੁਣਵਾਈ ਹੋਈ ਹੈ, ਲੋਕਾਂ ਦੇ ਕੰਮ ਹੋਏ ਨੇ ਜਾਂ ਫਿਰ ਸਕੋਰ ਕਾਰਡ ਜ਼ੀਰੋ ਬੋਲਦਾ ਹੈ? ਇਸ ਬਾਰੇ ਇੱਕ ਨਜ਼ਰ ਮਾਰਦੇ ਹਾਂ, ਲੋਕਾਂ ਤੋਂ ਜਾਣਦੇ ਹਾਂ ਲੋਕਾਂ ਦੀ ਰਾਏ।
ਕੰਪਲੀਟ ਫੇਲੀਅਰ, because ਸ਼ੁਰੂ ਤੋਂ ਜਿਸ ਤਰ੍ਹਾਂ ਅਸੀਂ ਦੇਖਦੇ ਆ ਰਹੇ ਹਾਂ, ਸਰਕਾਰਾਂ ਬਦਲਦੀਆਂ, ਨਵੀਆਂ ਆਉਂਦੀਆਂ, ਜੋ ਪ੍ਰੋਮਿਸਸ ਹੁੰਦੇ ਆ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। I don't think so ninety five percent promises ਉਹਨਾਂ ਨੇ ਜਿਹੜੇ ਹੈ ਕੀਤੇ ਸੀਗੇ, ਪੰਜ ਪਰਸੈਂਟ ਤਾਂ ਕੀਤੇ ਹੀ ਨਹੀਂ ਜਿਹੜੇ ਹੋਣੇ ਚਾਹੀਦੇ ਸੀ। ਪਚਾਨਵੇਂ ਪਰਸੈਂਟ ਜਿਹੜੇ ਪ੍ਰੋਮਿਸਸ ਕੀਤੇ, ਹਾਰਡਲੀ ਉਹਨਾਂ ਚੋਂ ਤਿੰਨ ਪਰਸੈਂਟ ਵੀ ਪੂਰੇ ਨਹੀਂ ਹੋਏ। Because ਤੁਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਵਾਲੀ ਬੈਕ ਪਿਕਚਰ ਦੇਖ ਲਓ Punjab ਦੀ, ਸੇਮ ਸਿਚੁਏਸ਼ਨ ਹੈ ਇਨਫਰਾਸਟ੍ਰਕਚਰ ਦਾ, ਸੇਮ ਰੋਡਸ ਹੈ, ਸੇਮ ਫੈਸਿਲਿਟੀਜ਼ ਹੈ ਜਿਹੜੀ ਪਬਲਿਕ ਨੂੰ ਮਿਲਣੀਆਂ ਚਾਹੀਦੀਆਂ, ਜਿਹੜੇ ਹਾਲੇ ਤੱਕ ਉਹ ਮੁਹੱਈਆ ਨਹੀਂ ਹੋਈਆਂ।
ਹੂੰ
ਬਹੁਤ ਵਧੀਆ ਕੰਮ ਕੀਤਾ ਜੀ ਬਿੱਟੂ ਸਾਹਿਬ ਨੇ, ਚੰਗੀ ਤਰੱਕੀ ਕੀਤੀ ਲੁਧਿਆਣੇ ਦੀ, ਸਾਰੇ ਪਾਸੇ ਉਹਨਾਂ ਨੇ ਕੀਤਾ ਕੰਮ, ਵੱਧ ਚੜ੍ਹ ਕੇ ਕੀਤਾ, ਇੱਦਾਂ ਦੀ ਗੱਲ ਨਹੀਂ ਹੈ।
ਹੂੰ
ਉਹ ਨਹੀਂ, ਡਰਾਮਾ ਨਹੀਂ ਜੀ, ਉਹ ਤਾਂ ਉਹਨਾਂ ਨੇ ਸਹੀ ਕੀਤਾ। ਉਹ ਉਹ ਸੜਕ ਤਾਂ ਬਣਾਉਂਦੇ ਨਹੀਂ ਕੋਈ, ਕਿਤੇ ਵੀ ਪੁਲ ਨਹੀਂ ਬਣਾਉਂਦੇ, ਕੁਛ ਨਹੀਂ ਬਣਾਉਂਦੇ। ਦੋ ਦਿਨ ਬੰਦ ਰੱਖਿਆ ਤਾਂ ਫਿਰ ਉਹ ਕਹਿੰਦੇ ਅਸੀਂ ਕਰਾਂਗੇ। ਹਾਲੇ ਹੁਣ ਥੋੜ੍ਹਾ ਕੁਛ ਕੰਮ ਸ਼ੁਰੂ ਕੀਤਾ ਉਹਨਾਂ ਨੇ ਟੋਲ ਪਲਾਜ਼ਾ ਲੈਣੇ, ਤਾਂ ਕੁਛ ਕਰਦੇ ਹੀ ਨਹੀਂ ਸੀ ਉਹ। ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆ।
ਦੁਬਾਰਾ ਟਿਕਟ ਦੇਤੀ ਹੈ, ਠੀਕ ਕੀਤਾ,
ਹਾਂ, ਬਹੁਤ ਵਧੀਆ ਕੀਤਾ ਜੀ ਟਿਕਟ, ਆਪਾਂ ਨਾਲ ਆ ਉਹਨਾਂ ਦੇ, congress ਦੇ ਨਾਲ ਆ, ਇੱਦਾਂ ਦੀ ਕਾਹਦੀ ਗੱਲ।
ਜਿੱਤ ਜਾਣਗੇ।
ਹਾਂ, ਜਿੱਤ ਜਾਓਗੇ ਜੀ, ਜਿੱਤ ਜਾਓਗੇ ਐਨ।
ਤੇ ਉਹ ਪੇਪਰ ਵਰਕ ਜ਼ਰੂਰ ਹੋ ਰਿਹਾ ਹਰ ਜਗ੍ਹਾ ਵੀ ਅਸੀਂ ਆਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਰਿਬਨ ਕੱਟੇ ਜਾ ਰਹੇ, ਆਹ ਪ੍ਰੋਜੈਕਟ ਆ ਰਿਹਾ, ਉਹ ਪ੍ਰੋਜੈਕਟ ਆ ਰਿਹਾ। ਬਟ ਪਿਛਲੇ ਤੁਸੀਂ ਪੰਜ ਸਾਲਾਂ, ਤਿੰਨ ਸਾਲਾਂ 'ਚ ਕੋਈ ਪ੍ਰੋਜੈਕਟ ਸਿਰਾ ਚੜ੍ਹਿਆ ਦੇਖ ਲਓ, ਚਾਹੇ ਉਹ ਹਾਈਵੇ ਦਾ ਪ੍ਰੋਜੈਕਟ ਹੈ, ਉਹਨਾਂ ਨੂੰ ਬੈਠ ਕੇ ਉਹ ਧਰਨਾ ਲਾਉਣਾ ਪਿਆ ਵੀ ਆਹ ਹਾਈਵੇ ਪੂਰਾ ਕਰੋ। ਇੱਕ ਵਾਰ ਹਾਈਵੇ ਵੀ ਜਾਮ ਹੋ ਗਿਆ ਸੀਗਾ, ਤੁਸੀਂ ਟੋਲ ਟੈਕਸ ਵਾਲਾ ਹਾਈਵੇ ਦੀ ਗੱਲ ਸੁਣੀ ਹੋਏਗੀ।
ਹੂੰ
ਤੋ ਸਿਚੁਏਸ਼ਨ ਇੰਨੀ ਵਰਸ ਹੋ ਚੁੱਕੀ ਹੈ ਕਿ ਅਗਰ ਐਮਪੀ ਦੀ ਵੀ ਕੋਈ ਗੱਲ ਨਹੀਂ ਸੁਣ ਰਿਹਾ, ਉਹਨੂੰ ਧਰਨਾ ਲਾਉਣਾ ਪੈ ਰਿਹਾ ਜਾ ਕੇ, ਤੇ ਪਬਲਿਕ ਕੀ ਕਰੇਗੀ? ਰੋਜ਼ ਹਾਦਸੇ ਹੁੰਦੇ ਆ, ਤੁਸੀਂ ਉਸ ਹਾਈਵੇ ਦਾ ਦੇਖ ਲਓ, ਟੂ ਵੀਲਰ ਸਪੈਸ਼ਲੀ ਸਭ ਤੋਂ ਜ਼ਿਆਦਾ ਹਾਦਸੇ ਦਾ ਸ਼ਿਕਾਰ ਹੁੰਦੇ ਆ।
ਹੂੰ ਹੂੰ
ਠੀਕ ਹੈ, ਕਿਤੇ ਕੋਈ ਪੁਲਿਸ ਦਾ ਇੰਤਜ਼ਾਮ ਨਹੀਂ ਹੈ, ਕਿਤੇ ਕੋਈ ਡਾਇਵਰਜਨ ਦਾ ਨਹੀਂ ਲੱਗਿਆ ਹੋਇਆ, ਸਰੇਆਮ ਰੋਡਸ ਦੇ ਉੱਪਰ ਕਨਾਲਸ ਬਣਾ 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 ਕੇ ਛੱਡੇ ਹੋਏ ਨੇ, ਕੋਈ ਕਵਰ ਨਹੀਂ ਕੀਤਾ ਹੋਇਆ। ਅਸੀਂ ਡੇਲੀ ਟਰੈਵਲ ਕਰਦੇ ਹਾਂ ਤੇ ਇੰਨਾ ਜ਼ਿਆਦਾ ਰਿਸਕੀ ਹੈ। ਉਸੇ ਜਗ੍ਹਾ ਤੇ ਛੋਟੇ ਵਹੀਕਲ ਚੱਲ ਰਹੇ, ਉਸੇ ਜਗ੍ਹਾ ਤੇ ਫੋਰ ਵੀਲਰ ਚੱਲ ਰਹੇ ਆ। ਅਸੀਂ ਡੇਲੀ ਕਮਿਊਟ ਕਰਦੇ ਹਾਂ, ਬਹੁਤ ਰਿਸਕੀ ਹੈ। ਇਹ ਸਿਚੁਏਸ਼ਨ ਸੀਗੀ ਪੰਜ ਸਾਲ ਪਹਿਲਾਂ ਵੀ ਸੇਮ ਸਿਚੁਏਸ਼ਨ ਹੈ, ਹੁਣ ਹੈ। ਹੁਣ ਤੁਸੀਂ ਆ ਜਾਓ ਜੀ ਵੈਲਫੇਅਰ ਸਕੀਮਸ ਤੇ, ਤੇ ਵੈਲਫੇਅਰ ਸਕੀਮਸ ਵੀ ਉਹੀ ਚੱਲ ਰਹੀਆਂ ਨੇ ਪੇਪਰ ਵਰਕਸ ਤੇ।
ਹੂੰ
ਕੱਲ ਮੈਂ ਆਪਣੀ ਡਾਟਰ ਲਈ ਵੈਲਫੇਅਰ ਸਕੀਮ ਚੈੱਕ ਕਰ ਰਿਹਾ ਸੀਗਾ ਜੀ, ਮੇਰੀ ਦੋ ਡਾਟਰਸ ਹੈ। ਮੈਂ ਕਿਹਾ ਦੇਖੋ ਦੇਖਦੇ ਹਾਂ ਕੀ ਵੈਲਫੇਅਰ ਸਕੀਮਸ ਹੈ, because at this time ਸਾਨੂੰ ਬਜਟ ਦੀ ਕਾਫੀ ਜ਼ਰੂਰਤ ਹੈ, because ਅਸੀਂ ਨੀਡਸ ਨਹੀਂ ਪੂਰੀ ਕਰ ਪਾ ਰਹੇ। ਮੈਂ ਕਿਹਾ ਚਲੋ ਗਵਰਨਮੈਂਟ ਵੱਲੋਂ ਕੋਈ ਹੈਲਪ ਹੈ। ਅਗੇਨ ਕਿੰਨਾ ਹੈਲਪ ਹੈ ਜੀ? ਪੰਜ ਸੌ ਰੁਪਇਆ ਮਹੀਨਾ। ਪੰਜ ਸੌ ਰੁਪਇਆ ਮਹੀਨੇ 'ਚ ਮੈਂ ਆਪਣੀ ਡਾਟਰ ਨੂੰ, ਤੁਹਾਨੂੰ ਲੱਗਦਾ ਪ੍ਰਾਈਵੇਟ ਸਕੂਲ 'ਚੋਂ ਕੱਢ ਕੇ ਸਰਕਾਰੀ ਸਕੂਲ 'ਚ ਪਾਊਂਗਾ ਸਿਰਫ ਪੰਜ ਸੌ ਰੁਪਇਆ ਲੈਣ ਲਈ? ਤੁਸੀਂ ਮੰਨੋਗੇ, ਮਤਲਬ ਇਹ ਰਵਨੀਤ ਸਿੰਘ ਜੀ ਬਿੱਟੂ ਜੀ ਆ ਨਾਲ ਗੁਆਂਢ 'ਚ ਬੈਠੇ ਨੇ, ਠੀਕ ਹੈ, ਤੇ ਇਹ ਸਾਰੀ ਚੀਜ਼ਾਂ ਨੂੰ ਗਰਾਊਂਡ ਰਿਐਲਿਟੀਜ਼ 'ਤੇ ਉੱਤਰ ਕੇ ਦੇਖੋ ਜੀ, ਕਿੰਨਾ ਮੁਸ਼ਕਿਲ ਹੈ ਇਸ ਡੇਟ 'ਚ ਇੱਕ ਕਿਚਨ ਚਲਾਉਣਾ, ਬੇਸਿਕ ਕਿਚਨ ਚਲਾਉਣਾ। ਆਪਾਂ ਲਗਜ਼ਰੀਜ਼ ਦੀ ਗੱਲ ਨਹੀਂ ਕਰ ਰਹੇ, ਏਸੀ ਭੁੱਲ ਜਾਓ, ਕਾਰ ਭੁੱਲ ਜਾਓ, ਟੂ ਵੀਲਰ ਵੀ ਛੱਡ ਦਿਓ, ਇੱਕ ਬੇਸਿਕ ਆਮ ਆਦਮੀ ਜਿਹੜਾ ਚੱਲ ਰਿਹਾ ਅੱਜ ਦੀ ਡੇਟ ਵਿੱਚ ਇੰਨੀ ਮੁਸ਼ਕਿਲ ਨਾਲ ਗੁਜ਼ਾਰਾ ਚੱਲ ਰਿਹਾ ਜੀ, ਪੁੱਛੋ ਨਾ। ਤੇ ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜਿਹੜੀ ਸਾਡੀ ਆਵਾਜ਼ ਉੱਥੇ ਤੱਕ ਪਹੁੰਚਾ ਸਕਦੇ ਸੀਗੇ, I don't think so Punjab ਲਈ ਕੁਝ ਐਸਾ ਜਾਂ ਲੁਧਿਆਣੇ ਸਿਟੀ ਲਈ ਕੁਝ ਐਸਾ ਹੋਇਆ ਹੈ। ਤਾਂ ਸਾਡੇ ਵੱਲੋਂ ਕੰਪਲੀਟ ਫੇਲੀਅਰ ਹੈ ਜੀ ਇਹਨਾਂ ਦਾ। ਤੇ ਆਉਣ ਵਾਲੇ ਹੁਣ ਦੇਖੋ ਚੁਣਾਵ, ਸਾਡੇ ਵੱਲੋਂ ਤਾਂ ਪੂਰੀ ਤਰ੍ਹਾਂ ਅਸੀਂ ਨਹੀਂ ਹੈ ਨੇ ਵਿਲਿੰਗ 'ਚ, because ਅਸੀਂ ਸ਼ੁਰੂ ਤੋਂ congress ਪਾਰਟੀ ਨਾਲ ਜੁੜੇ ਰਹੇ ਹਾਂ। ਸਾਡੇ ਰੂਟਸ congress ਪਾਰਟੀ ਨਾਲ ਸ਼ੁਰੂ ਤੋਂ ਵੀ ਅੱਖਾਂ ਦੇਖੀ ਬੇਟਾ ਸਾਨੂੰ ਸਿਖਾਇਆ ਗਿਆ congress ਨੂੰ ਵੋਟ ਪਾਣੀ ਹੈ, ਸਾਨੂੰ ਘਰੋਂ ਸਿਖਾ ਕੇ ਭੇਜਦੇ ਸੀ ਬੇਟਾ congress ਨੂੰ ਵੋਟ ਪਾਣੀ ਹੈ, ਠੀਕ ਹੈ ਜੀ, ਲਾ ਕੇ ਹੀ ਮੋਹਰਾਂ ਉਸੇ ਆਉਂਦੇ ਸੀ।
ਪਰ ਬਿੱਟੂ ਤੋਂ ਡਿਸਅਪਾਇੰਟਡ ਹੋ?
ਬਿੱਟੂ ਬਿੱਟੂ ਜੀ ਤਾਂ ਚਲੋ ਇੱਕ ਮੋਹਰਾ ਨੇ ਸਾਹਮਣੇ, ਬਟ ਓਵਰਆਲ ਬਿੱਟੂ ਜੀ ਦੇਖੋ ਤਾਂ ਇੱਕ ਪਾਰਟੀ ਹੈ, ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੈ, ਠੀਕ ਹੈ। ਹੁਣ congress ਤੋਂ ਹੁਣ ਨੈਚੁਰਲੀ ਹੈ ਜੀ, ਹੁਣ ਜਿਹੜਾ ਫੇਸ ਅਸੀਂ ਇੰਨੇ ਸਾਲ ਤੋਂ ਸਪੋਰਟ ਕੀਤਾ, ਬਚਪਨ ਤੋਂ ਸਪੋਰਟ ਕੀਤਾ ਜਿਸ ਫੇਸ ਨੂੰ ਅਸੀਂ, ਜਿਸ ਪਾਰਟੀ ਨੂੰ, ਅਲਟੀਮੇਟਲੀ ਆ ਕੇ ਉਹ ਇੱਦਾਂ ਰਿਜ਼ਲਟ ਹੁਣ ਅਸੀਂ ਹੋਸ਼ ਸੰਭਾਲ ਲਿਆ, ਆਪਣੀ ਅੱਖਾਂ ਦੇਖ ਰਹੇ ਹਾਂ ਵੀ ਯਾਰ ਵੈਲਫੇਅਰ ਸਕੀਮਸ ਆ ਉੱਥੇ ਹੀ ਪਈਆਂ ਪੇਪਰ ਤੇ, ਆਮ ਆਦਮੀ ਧੱਕੇ ਖਾ ਰਿਹਾ, ਧੱਕੇ ਖਾ ਰਿਹਾ ਲਾਈਨਾਂ 'ਚ, ਉੱਦਾਂ ਹੀ ਆਟਾ ਦਾਲ ਸਕੀਮ ਉੱਥੇ ਹੀ ਖੜੀ ਤੇ ਖੜੀ ਹੈ, ਕੁਛ ਨਹੀਂ ਪਤਾ ਜੀ ਕਿੱਥੇ ਕਿਹੜੀ ਸਕੀਮ ਹੈ, ਕਿਹੜੀ ਵੈਲਫੇਅਰ ਸਕੀਮ ਹੈ।
congress ਤੋਂ ਵੀ ਡਿਸਅਪਾਇੰਟ ਹੋ ਗਏ ਹੁਣ?
ਅਸੀਂ ਕਾਮਨਰਸ ਹੈ, ਅਸੀਂ ਉੱਥੇ ਹੀ ਹਲੇ ਹੀ ਬੈਠੇ ਆ। ਤੁਸੀਂ ਟੈਕਸਟਾਈਲ ਇੰਡਸਟਰੀ ਦਾ ਹਾਲ ਦੇਖ ਲਓ ਕੀ ਹੈ ਜੀ। ਬਹਾਦਰ ਕੇ ਰੋਡ ਟੈਕਸਟਾਈਲ ਇੰਡਸਟਰੀ ਘੱਟੋ ਘੱਟ ਪੰਜ ਹਜ਼ਾਰ ਬੰਦਾ ਕੰਮ ਕਰਦਾ ਜੀ ਉੱਥੇ, ਦੋ ਸੌ ਤੋਂ ਜ਼ਿਆਦਾ ਉੱਥੇ ਟੈਕਸਟਾਈਲ ਮਿਲਸ ਹੈ। ਅੱਜ ਵੀ ਕਿਸੇ ਵੀ ਲੇਬਰ ਨੂੰ ਪੁੱਛ ਲਓ ਵੀ ਤੇਰੀ ਮਿਨੀਮਮ ਵੇਜ ਕਿੰਨੀ ਹੈ, ਕਹੋਗਾ ਸਰ ਜੀ ਪਚਪਨ ਸੌ ਮਿਲਦਾ।
ਹੂੰ
ਮਿਨੀਮਮ ਵੇਜ ਦੀ ਸਕੀਮ ਤੁਸੀਂ ਦੇਖ ਲਓ ਪੰਦਰਾਂ ਹਜ਼ਾਰ ਹੋ ਚੁੱਕੀ ਹੈ।
ਹੂੰ ਹੂੰ
ਇੱਕ ਟੇਲਰ ਇੱਕੀ ਹਜ਼ਾਰ ਕਮਾਉਣ ਦੇ ਸਰਕਾਰ ਵੱਲੋਂ ਆਰਡਰ ਹੈ, ਉਹ ਵਿਚਾਰਾ ਅੱਜ ਵੀ ਪੰਜ ਹਜ਼ਾਰ ਜਾਂ ਪਚਵੰਜਾ ਸੌ ਕਮਾ ਕੇ ਜਾ ਰਿਹਾ ਜੀ।
ਪਚਵੰਜਾ।
ਕਾਫੀ ਵਧੀਆ ਪਰਫੋਰਮੈਂਸ ਰਿਹਾ ਉਹਨਾਂ ਦਾ ਇਸ ਲਾਈਨ 'ਤੇ ਅਤੇ ਬਾਕੀ ਫਿਊਚਰ ਦੇ ਵਿੱਚ ਹੀ ਪਤਾ ਲੱਗੇਗਾ ਕੀ ਮਤਲਬ ਵਧੀਆ ਕੰਮ ਹੈ ਜਾਂ ਨਹੀਂ ਹੈ।
ਟਿਕਟ ਮਿਲੀ ਹੈ ਦੁਬਾਰਾ, ਤੁਹਾਨੂੰ ਲੱਗਦਾ ਕਿ ਡਿਜ਼ਰਵਿੰਗ ਸੀਗੇ?
ਇਹ ਤਾਂ ਸਰ ਕੁਛ ਕਹਿ ਨਹੀਂ ਸਕਦੇ, ਇਹ ਤਾਂ ਆਉਣ ਵਾਲੇ ਟਾਈਮ 'ਚ ਹੀ ਪਤਾ ਲੱਗੇਗਾ।
ਹਾਂਜੀ, ਉਮੀਦ ਤਾਂ ਹੈ ਵੀ ਦਬਦਬਾ ਪੂਰਾ ਵਾ, ਬਾਕੀ ਦੇਖਦੇ ਹਾਂ ਜੋ ਵੀ ਹੈਗਾ। ਜਿਵੇਂ ਹੁਣ ਸਾਡਾ ਇੱਕ ਛੋਟਾ ਜਿਹਾ, ਜਿਵੇਂ ਮੇਰਾ ਹੁਣ ਏਰੀਆ ਹੰਬੜਾ ਭੱਠਾ ਧੂਆ ਪਿੰਡ ਆ ਮੇਰਾ, ਅਤੇ ਰੋਡ ਦੀ ਬਹੁਤ ਬੁਰੀ ਹਾਲਤ ਆ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਉਹ ਅਸੀਂ ਇੱਕ ਦੋ ਵਾਰ ਕੰਮ ਕਹੇ ਵੀ ਆ, ਹੁਣ ਦੇਖੋ ਨੈਕਸਟ ਟਾਈਮ ਕੰਮ ਪੂਰਾ ਹੋ ਜਾਵੇ, ਕੰਪਲੀਟ ਹੋ ਜਾਵੇ। ਕੰਮ ਰੋਡਾਂ 'ਤੇ ਚੱਲਦੇ ਪਏ ਆ, ਲੇਕਿਨ ਇਹ ਸੰਬੜਾ ਰੋਡ ਦਾ ਕੰਮ ਨਹੀਂ ਹੋਇਆ।
ਬਿੱਟੂ ਸਾਹਿਬ ਦੁਬਾਰਾ ਟਿਕਟ ਮਿਲੀ ਹੈ, ਡਿਜ਼ਰਵਿੰਗ ਹੈ ਤੁਹਾਨੂੰ ਲੱਗਦਾ?
ਉਮੀਦ ਤਾਂ ਹੈ, ਬਾਕੀ ਦੇਖਦੇ ਹਾਂ,
ਠੀਕ ਮਿਲੀ ਹੈ ਟਿਕਟ?
ਕਹਿ ਸਕਦੇ ਹਾਂ।
ਅਤੇ ਪੰਜਾਂ ਸਾਲਾਂ ਬਾਅਦ ਇਹ ਕਿ ਸਾਡੇ ਦਾ ਵੈਸੇ ਕੰਮ ਪੰਜਾਂ ਸਾਲਾਂ ਦੇ ਇਹ ਹੋਏ ਆ, ਮੈਂ ਬਿਜਲੀ ਬੋਰਡ 'ਚ ਰਿਹਾ ਪੈਂਤੀ ਸੈਂਤੀ ਸਾਲ, ਅਤੇ ਮੈਂ ਹੁਣ ਜੇ ਇਹਨਾਂ ਨੇ ਲਿਮਟ ਵਧਾਈ ਆ ਸਾਡੀ, ਆਪਾਂ ਨੇ ਵੀ ਦੱਸਦਾ ਗੱਲ ਮੈਂ ਤੈਨੂੰ, ਇਹ ਨਾਲ ਸਾਨੂੰ ਫਾਇਦਾ ਹੋ ਗਿਆ, ਢਾਈ ਤੋਂ ਪੰਜ ਕਰ ਦਿੱਤੀ, ਹੋਰ ਕੋਈ ਬਸ ਇਹਦੇ ਨਾਲ ਸਾਨੂੰ ਫਾਇਦਾ ਹੈ ਬਸ, ਹੋਰ ਕੋਈ।
ਨਹੀਂ, ਸਰਕਾਰ ਨੇ ਤਾਂ ਕੀਤਾ ਜੀ, ਦੇਖੋ ਕੀਤਾ ਤਾਂ ਬਹੁਤ ਕੁਛ ਆ, ਪਰ ਹੁਣ ਐ ਨਹੀਂ ਗਾ ਵੀ ਯਕਦਮ ਹੀ ਸਾਰਾ ਕੁਛ ਇੱਕ ਰਾਤ ਨਾਲ ਬਦਲਦਾ ਹੁੰਦਾ, ਹੌਲੀ ਹੌਲੀ ਦੇਸ਼ ਤਾਂ ਬਦਲੂਗਾ ਜੀ।
ਹੂੰ
ਪਰ ਇੱਕ ਵਾਰੀ ਮੈਂ ਚਾਹੁੰਦਾ ਵੀ bjp ਨੂੰ ਦੁਬਾਰਾ ਮੌਕਾ ਦਿੱਤਾ ਜਾਵੇ।
ਦਿੱਤਾ ਜਾਣਾ ਚਾਹੀਦਾ।
ਹਾਂਜੀ, ਲੁਧਿਆਣੇ 'ਚ ਬਾਕੀ ਤਾਂ ਸਾਰਾ ਕੁਝ ਠੀਕ ਹੈ, ਥੋੜ੍ਹੀ ਸਫਾਈ ਦੀ ਪ੍ਰੋਬਲਮ ਆ, ਉਹ ਮੈਂ ਚਾਹੁੰਦਾ ਕਿ ਅੱਗੇ ਦੇ ਧਿਆਨ ਦੇਣ ਅਤੇ ਵਧੀਆ ਹੋ ਜਾਵੇ।
ਇਹ ਸੀ ਸਾਂਸਦ ਬਿੱਟੂ ਤੇ Ludhiana ਦੇ ਲੋਕਾਂ ਦੀ ਰਾਏ। Ludhiana ਦੇ ਲੋਕ ਬਿੱਟੂ ਬਾਰੇ ਕੀ ਸੋਚਦੇ ਨੇ, ਬਿੱਟੂ ਦੇ ਬੀਤੇ ਸਾਲਾਂ ਦੇ ਕੰਮ ਕੈਸੇ ਰਹੇ ਨੇ, ਟਿਕਟ ਦੁਬਾਰਾ ਮਿਲੀ ਹੈ ਤਾਂ ਬਿੱਟੂ ਦੀ ਜਿੱਤ ਦੀ ਉਮੀਦ ਕੀ ਹੈ, ਇਸ ਬਾਰੇ ਚਰਚਾ ਸੀ, ਲੋਕਾਂ ਦੀ ਗੱਲਬਾਤ ਸੀ। ਹੋਰ ਐਸੇ ਉਮੀਦਵਾਰਾਂ ਦੀ ਚਰਚਾ, ਉਹਨਾਂ ਦੀ ਗੱਲਬਾਤ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਵਾਂਗੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, Ludhiana.